ਸੋ ਚੋਣਾਂ ਦਾ ਦਿਨ ਨਜ਼ਦੀਕ ਆ ਗਏ ਨੇ, ਚਾਰ ਫਰਵਰੀ ਨੂੰ ਹੋਣ ਜਾ ਰਹੀ ਹੈ ਪੰਜਾਬ ਵਿਧਾਨ ਸਭਾ ਦੀ ਚੋਣ ਤੇ ਅਸੀਂ ਪਹੁੰਚ ਚੁੱਕੇ ਹਾਂ ਹਲਕਾ ਪੂਰਬੀ ਦੇ ਵਿੱਚ। ਇੱਥੇ ਅਸੀਂ ਚੋਣ ਸਰਵੇ ਕਰਨ ਪਹੁੰਚੇ ਹਾਂ। ਬਾਜ਼ਾਰ ਸੱਜੇ ਹੋਏ ਆ, ਵੱਖ-ਵੱਖ ਪਾਰਟੀਆਂ ਨੇ ਆਪਣੇ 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 ਚੋਣ ਨਿਸ਼ਾਨ ਦੇ ਝੰਡੇ ਜਿਹੜੇ ਨੇ ਹਰ ਦੁਕਾਨ ਤੇ, ਹਰ ਮਕਾਨ ਤੇ, ਪੋਸਟਰ ਦੇ ਤੌਰ ਤੇ, ਝੰਡਿਆਂ ਦੇ ਤੌਰ ਤੇ ਆਪਣਾ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਹਰ ਪਾਰਟੀ ਵੱਲੋਂ। ਤੇ ਲੋਕਾਂ ਦਾ ਕੀ ਰੁਝਾਨ ਹੈ ਇਹ ਇਸ ਮੁਹੱਲੇ ਦੇ ਵਿੱਚ ਅਸੀਂ ਸਾਰਿਆਂ ਨੂੰ ਪੁੱਛਾਂਗੇ ਕੌਣ ਕਿਹਨੂੰ ਵੋਟ ਪਾ ਰਿਹਾ। ਪਹਿਲੇ ਆਪਾਂ ਸਭ ਤੋਂ ਪਹਿਲੇ ਸ਼ੁਰੂ ਕਰਦੇ ਹਾਂ, ਇੱਥੇ ਕੁਝ ਬਜ਼ੁਰਗ ਬੈਠੇ ਨੇ, ਉਹਨਾਂ ਤੋਂ ਪੁੱਛਦੇ ਹਾਂ ਉਹ ਕਿਸ ਵੱਲ ਉਹਨਾਂ ਦਾ ਝੁਕਾਅ ਹੈ ਤੇ ਕਿਹੜੀ ਪਾਰਟੀ ਨੇ ਅੱਜ ਤੱਕ ਕਿਹੜੇ ਕੰਮ ਕੀਤੇ ਨੇ ਤੇ ਕਿਹੜੇ ਕਿਹੜੇ ਕੰਮ ਉਹ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਪਹਿਲੇ ਦੱਸ ਦਿਓ ਜੀ।
ਕਸਤੂਰੀ ਲਾਲ ਜੀ।
ਕਿਹੜੀ ਪਾਰਟੀ ਨੂੰ ਤੁਸੀਂ ਇਸ ਵਾਰ ਵੋਟ ਕਰਨ ਜਾ ਰਹੇ ਹੋ?
ਪੰਜੇ ਨੂੰ ਪਾਵਾਂਗੇ ਜੀ।
ਪੰਜੇ ਨੂੰ। ਅਕਾਲੀ ਭਾਜਪਾ ਜਿਹੜੀ ਹੈ ਸਰਕਾਰ ਰਹੀ ਹੈ ਦਸ ਸਾਲ ਤੱਕ, ਤੇ ਪੰਜੇ ਨੂੰ ਕਿਉਂ ਵੋਟ ਪਾ ਰਹੇ ਹੋ?
ਪੰਜੇ ਨੂੰ ਇਸ ਕਰਕੇ ਕਿ ਸਾਡੇ ਕੰਮ ਇੱਥੇ ਕਈ ਸਵਾਰੇ ਨੇ ਗਲੀਆਂ ਦੇ ਜਾਂ ਕਿਸ ਤਰ੍ਹਾਂ ਵੀ, ਪਾਣੀ ਸਾਡਾ ਜ਼ਰੂਰ ਇੱਥੇ ਗੰਦਾ ਆਉਂਦਾ।
ਅਗਲੇ ਪੰਜ ਸਾਲ ਜਿਹੜੇ ਆ ਤੁਸੀਂ ਪੰਜੇ ਦੇ ਉੱਤੇ ਜਿਹੜੇ ਆ ਉਹ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਪੰਜਾ ਕੀ ਕੰਮ ਕਰਦਾ ਹੈ?
ਹਾਂਜੀ, ਆਇਆ ਤੇ ਜ਼ਰੂਰ ਵੇਖਾਂਗੇ ਪੰਜਾ ਇੱਥੇ ਕੀ ਕੰਮ ਕਰਦਾ।
ਅੱਜ ਮੇਰੇ ਨਾਲ ਹੋਰ ਵੀ ਇੱਕ ਬਜ਼ੁਰਗ ਨੇ, ਉਹਨਾਂ ਤੋਂ ਵੀ ਪੁੱਛਦੇ ਆ, ਤੁਸੀਂ ਕਿਹਨੂੰ ਵੋਟ ਪਾਉਣਾ ਜੀ?
ਅਸੀਂ ਪੰਜੇ ਨੂੰ ਪਾਉਣਾ।
ਪੰਜਾ ਹੀ ਆਖਰ ਕਿਉਂ ਜੀ?
ਪੰਜਾ ਸਾਨੂੰ ਦੇ ਸਹੂਲਤਾਂ ਦਿੰਦਾ ਵਾ।
ਜੀ।
ਜਦੋਂ ਹੈਗਾ ਸੀ ਪਹਿਲਾਂ ਸਹੂਲਤਾਂ ਦਿੰਦਾ ਸੀ, ਹੁਣ ਸਾਡਾ ਪਾਣੀ ਗੰਦਾ ਆ ਰਿਹਾ। ਜਦੋਂ ਸਵੇਰੇ ਖੋਲ੍ਹਦੇ ਆ ਟੂਟੀਆਂ ਤੇ ਬਦਬੂ ਆਉਂਦੀ ਪਾਣੀ ਚੋਂ। ਤੇ ਇਹ ਹੁਣ ਉਹਨਾਂ ਸੜਕਾਂ ਬਣਾ ਦਿੱਤੀਆਂ ਤੇ ਪੈਪ ਬਦਲੀ ਨਹੀਂ।
ਕੌਣ ਲੜ ਰਿਹਾ ਇੱਥੋਂ ਪੰਜੇ ਤੋਂ?
ਇੱਥੇ ਇੱਥੋਂ ਸਿੱਧੂ ਲੜ ਰਿਹਾ।
ਸੋ ਇਹਨਾਂ ਬਜ਼ੁਰਗਾਂ ਨੇ ਤੇ ਜਿਹੜਾ ਹੈ ਪੰਜੇ ਦੇ ਉੱਤੇ ਮੋਹਰ ਲਗਾ ਦਿੱਤੀ ਆ। ਇੱਥੇ ਸਾਡੇ ਕੋਲ ਨੌਜਵਾਨ ਲੋਕ ਵੀ ਨੇ, ਉਹਨਾਂ ਕੋਲ ਵੀ ਥੋੜੀ ਜਾਣਕਾਰੀ ਲੈਂਦੇ ਆ, ਨੌਜਵਾਨਾਂ ਤੋਂ ਵੀ ਪੁੱਛਦੇ ਆ ਕਿ ਆਖਿਰ ਉਹਨਾਂ ਦਾ ਰੁਝਾਨ ਕਿੱਧਰ ਹੈ। ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਭਾਜੀ, ਕਿਹਨੂੰ ਵੋਟ ਪਾ ਰਹੇ ਹੋ?
ਆਮ ਆਦਮੀ ਪਾਰਟੀ ਨੂੰ।
ਆਖਰ ਆਮ ਆਦਮੀ ਪਾਰਟੀ ਕਿਉਂ? ਦੋ ਪੁਰਾਣੀਆਂ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਕਾਂਗਰਸ ਤੇ ਭਾਜਪਾ ਤੇ ਅਕਾਲੀ ਦਲ, ਇਹ ਵੀ ਮੌਜੂਦ ਨੇ। ਇਹਨਾਂ ਤੋਂ ਇਲਾਵਾ ਅਬ ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਪੱਤਾ ਖੇਲਣ ਵਾਲੇ ਕਿਉਂ?
ਨਵੇਂ ਬੰਦੇ ਨੂੰ ਮੌਕਾ ਦੇ ਕੇ ਦੇਖਣਾ ਚਾਹੀਦਾ।
ਕੀ ਕੀ ਵਾਅਦੇ ਕੀਤੇ ਨੇ ਤੁਹਾਡੇ ਨਾਲ ਇਹਨਾਂ ਨੇ?
ਅਮ, ਅਸੀਂ ਤੇ ਚਾਂਸ ਦੇ ਕੇ ਦੇਖਦੇ ਆ। ਉਹਨਾਂ ਦੋਨਾਂ ਨੂੰ ਤਾਂ ਦੇਖ ਹੀ ਲਿਆ, ਇਹਨਾਂ ਨੂੰ ਵੀ ਦੇਖਦੇ ਆ ਇਹ ਕੀ ਕਰਦੇ ਆ।
ਕੀ ਕਾਰਗੁਜ਼ਾਰੀ ਰਹੀ ਹੈ ਅਕਾਲੀ ਭਾਜਪਾ ਸਰਕਾਰ ਰਹੀ ਦਸ ਸਾਲ, ਉਹਨਾਂ ਨੇ ਕਿਹੜੇ ਕੰਮ ਕੀਤੇ ਸੀਗੇ ਤੇ ਕਿਹੜੇ ਨਹੀਂ ਕੀਤੇ ਜਿਹੜੇ ਤੁਹਾਨੂੰ ਪਾਰਟੀ ਬਦਲਣ ਦੀ ਕੋਈ?
ਨੋਟ ਨੋਟਬੰਦੀ ਸਭ ਤੋਂ, ਉਹਦੇ ਕਰਕੇ ਕੰਮ ਕਰਦਾ ਬੜਾ ਨੁਕਸਾਨ ਹੋਇਆ।
ਸੋ ਇਹ ਇਹ ਨੌਜਵਾਨ ਨੇ ਸਾਨੂੰ ਦੱਸਿਆ ਕਿ ਨੋਟਬੰਦੀ ਦਾ ਕਰਕੇ ਉਹ ਅਕਾਲੀ ਭਾਜਪਾ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਵੋਟ ਪਾਉਣ ਦੇ ਚਾਹਵਾਨ ਨੇ। ਸਾਡੇ ਨਾਲ ਹੋਰ ਵੀ ਨੌਜਵਾਨ ਨੇ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ ਜੀ?
ਅਸੀਂ ਜੀ ਆਪਣਾ ਫੁੱਲ ਨੂੰ ਵੋਟ ਪਾ ਰਹੇ ਹਾਂ, ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਹੇ ਹਾਂ।
ਆਖਰ ਕਿਉਂ?
ਇਹ ਸਾਡੇ ਇਲਾਕੇ ਦਾ ਬੰਦਾ ਵਾ, ਸਾਡੇ ਨਾਲ ਤੁਰਨ ਵਾਲਾ ਬੰਦਾ ਵਾ।
ਨਵਜੋਤ ਸਿੰਘ ਸਿੱਧੂ ਇੱਥੋਂ ਚੁਣਾਵ ਲੜਨ ਵਾਲੇ ਆ, ਇੱਕ ਸੈਲੀਬ੍ਰਿਟੀ ਹੈ ਪੰਜਾਬ ਦੇ ਕੀ ਇੰਡੀਆ ਭਰ ਦੇ ਵਿੱਚ ਉਹਨਾਂ ਦਾ ਨਾਮ ਹੈ, ਕਿ ਉਹਨਾਂ ਨੂੰ ਕਿਉਂ ਦਰਕ ਕਰ ਰਿਹਾ?
ਇਹ ਅਸੀਂ ਆਪਣੇ ਇਲਾਕੇ ਦੇ ਹਲਕੇ ਦੇ ਬੰਦੇ ਨੂੰ ਮੌਕਾ ਦੇਣਾ ਚਾਹੁੰਦੇ ਆ। ਹਰ ਕਿਸੇ ਦੀ ਆਪਣੀ ਆਪਣੀ ਰਾਏ ਹੈ, ਸਾਡੀ ਆਪਣੀ ਰਾਏ ਹੈ ਜੀ।
ਨਵਜੋਤ ਕੌਰ ਸਿੱਧੂ ਇੱਥੋਂ ਵਿਧਾਇਕ ਰਹਿ ਚੁੱਕੀ ਹੈ, ਕਿੱਦਾਂ ਦੀ ਰਹੀ ਕਾਰਗੁਜ਼ਾਰੀ ਉਹਨਾਂ ਦੀ?
ਕਾਰਗੁਜ਼ਾਰੀ ਉਹਨਾਂ ਦੀ ਠੀਕ ਸੀ, ਪਰ ਜਿਹੜਾ ਪਾਰਟੀ ਬਦਲ ਜਾਂਦੇ ਆ ਬਾਰ-ਬਾਰ, ਇਹ ਸਾਨੂੰ ਮਨਜ਼ੂਰ ਨਹੀਂ ਹੈਗੀ।
ਸੋ ਇਹਨਾਂ ਨੂੰ ਨਵਜੋਤ ਕੌਰ ਸਿੱਧੂ ਦੇ ਨਾਲ ਇਸ ਕਰਕੇ ਸ਼ਿਕਾਇਤ ਹੈ ਕਿ ਪਾਰਟੀ ਬਦਲਣੀ ਜਿਹੜੀ ਆ ਉਹ ਉਹ ਸਮਝਦੇ ਆ ਕਿ ਜਿਹੜਾ ਦਲ ਬਦਲਣਾ ਹੈ ਉਹ ਗਲਤ ਗੱਲ ਹੈ। ਮੇਰੇ ਨਾਲ ਇੱਕ ਹੋਰ ਬਜ਼ੁਰਗ ਨੇ, ਉਹਨਾਂ ਤੋਂ ਹੀ ਪੁੱਛਦੇ ਆ। ਬਜ਼ੁਰਗੋ, ਕੀ ਹਾਲ ਤੁਹਾਡਾ?
ਠੀਕ ਹੈ ਜੀ।
ਪਿਛਲੇ ਪੰਜ ਸਾਲ ਕਿਵੇਂ ਦੇ ਗੁਜ਼ਰੇ?
ਬਹੁਤ ਵਧੀਆ ਗੁਜ਼ਰੇ ਆ ਤੇ
ਇਸ ਵਾਰ ਕਿਹਨੂੰ ਵੋਟ ਕਰ ਰਹੇ ਹੋ?
ਐਸੋ ਨਵਜੋਤ ਸਿੱਧੂ ਨੂੰ ਕਰ ਰਹੇ ਆ ਜੀ। ਮੈਡਮ ਨੇ ਕੰਮ ਕਰਾਇਆ ਮਹੱਲੇ ਦੇ, ਇਲਾਕੇ ਦੇ, ਪੂਰਬੀ ਹਲਕੇ ਦੇ, ਇਸ ਕਰਕੇ ਮੈਂ ਸਿੱਧੂ ਨੂੰ ਦੇ ਰਿਹਾ ਵੋਟ।
ਠੀਕ ਹੈ ਜੀ। ਇਹ ਨਵਜੋਤ ਕੌਰ ਸਿੱਧੂ ਦੇ ਕੰਮਾਂ ਤੋਂ ਬਹੁਤ ਖੁਸ਼ ਨੇ। ਇਹਨਾਂ ਨੇ ਇਸ ਵਾਰ ਵੀ ਡਿਸੀਜਨ ਲਿੱਤਾ ਹੈ ਕਿ ਜਿਹੜਾ ਵੋਟ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਨੂੰ ਕਰਨਗੇ, ਉਹਨਾਂ ਦੇ ਹਸਬੰਡ ਨੂੰ ਕਰਨਗੇ, ਤਾਂ ਕਿ ਕਾਂਗਰਸ ਨੂੰ, ਪਰ ਉਹ ਪਾਰਟੀ ਬਦਲ ਚੁੱਕੇ ਨੇ, ਕਾਂਗਰਸ ਦੇ ਵਿੱਚ ਆ ਚੁੱਕੇ ਨੇ, ਪਹਿਲੇ ਉਹ ਬੀਜੇਪੀ ਦੇ ਵਿੱਚ ਸੀ। ਸਾਡੇ ਕੋਲ ਇੱਥੇ ਕੁਝ ਮਹਿਲਾਵਾਂ ਵੀ ਆ ਰਹੀਆਂ ਨੇ, ਕੁਝ ਰਿਕਸ਼ੇ ਵਾਲੇ। ਮੈਂ ਇਹਨੂੰ ਵੀਰ ਨੂੰ ਰੋਕਾਂਗਾ, ਰਿਕਸ਼ੇ ਵਾਲੇ ਨੂੰ। ਵੀਰੇ ਰੁਕੇ, ਇਸੇ ਹਲਕੇ ਦੇ ਹੋ? ਇਸੇ ਹਲਕੇ ਦੇ ਰਹਿਣਾ। ਵੈਸੇ ਕਿਹਨੂੰ ਵੋਟ ਪਾ ਰਹੇ, ਕਿਹੜੀ ਪਾਰਟੀ ਨੂੰ?
ਕਿਹੜੀ ਨੂੰ ਪਾਈਏ ਦੱਸੋ?
ਤੁਸੀਂ ਦੱਸੋ ਕਿਹਨੂੰ ਪਾਉਣਾ ਹੈ?
ਹਾਂਜੀ।
ਹਾਂਜੀ, ਕਿਹਨੂੰ ਪਾ ਰਹੇ ਹੋ?
ਕਾਂਗਰਸ ਨੂੰ ਪਾ ਦਾਂਗੇ।
ਕਾਂਗਰਸ ਨੂੰ? ਕਾਂਗਰਸ ਨੂੰ ਕੀ ਕਰਨਾ?
ਹਾਂਜੀ।
ਕਾਂਗਰਸ ਨੂੰ ਕੀ ਕਰਨਾ?
ਕਿਹਨੂੰ ਪਾਈਏ ਤੁਸੀਂ ਦੱਸ ਦਿਓ ਜਿਹਨੂੰ ਪਾ ਦਾਂਗੇ।
ਨਹੀਂ, ਤੁਸੀਂ ਦੱਸੋ ਤੁਹਾਨੂੰ ਕੀ ਕਰਨ ਨੂੰ ਕਾਂਗਰਸ ਕਾਂਗਰਸ ਪਸੰਦ ਹੈ?
ਉਹ ਪਾ ਮੈਨੂੰ ਜਾਣ ਦਿਓ।
ਇਹ ਕਨਫਿਊਜ਼ ਹੋ ਚੁੱਕੇ ਆ, ਉਹ ਕਹਿੰਦੇ ਸਾਨੂੰ ਤੁਸੀਂ ਦੱਸ ਦਿਓ ਕਿਹਨੂੰ ਵੋਟ ਪਾਈਏ। ਹਾਲਾਂਕਿ ਜਿਹੜਾ ਵੋਟ ਦਾ ਵੱਡਾ ਅਧਿਕਾਰ ਹੁੰਦਾ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ ਅੱਜ?
ਹਾਂਜੀ, ਅਸੀਂ ਤੇ ਕਾਂਗਰਸ ਨੂੰ ਪਾਵਾਂਗੇ ਜੀ, ਕਿਉਂਕਿ ਅਕਾਲੀ ਦਲ ਬੀਜੇਪੀ ਨੇ ਜੋ ਮਾੜੀਆਂ ਨੀਤੀਆਂ ਤੁਸੀਂ ਵੇਖੀਆਂ ਹੋਣਗੀਆਂ, ਜੋ ਪੰਜਾਬ ਦਾ ਨਸ਼ੇ ਦੇ ਵਿੱਚ ਲਾ ਲਓ ਹਾਲ, ਜਾਂ ਆਟੇ ਤੋਂ ਮਹਿੰਗਾ ਇਹਨਾਂ ਨੇ ਰੇਤਾ ਵੇਚੀ, ਰੇਤਾ ਤੋਂ ਮਹਿੰਗਾ ਲੋਕਾਂ ਨੂੰ ਰੁਜ਼ਗਾਰ ਕੋਈ ਨਹੀਂ।
ਕਿਉਂ ਕਾਂਗਰਸ ਨੂੰ?
ਕੋਈ ਜੇ ਤੁਸੀਂ ਲਾ ਲਓ ਵੀ ਬੀਜੇਪੀ ਨੇ ਨੋਟਬੰਦੀ ਦਾ ਕੀਤਾ, ਨੋਟਬੰਦੀ ਦੇ ਵਿੱਚ ਕੋਈ ਕਹਿ ਦੇਵੇ ਕਿ ਕੋਈ ਵੀ ਅਮੀਰ ਆਦਮੀ ਲਾਈਨ 'ਚ ਲੱਗਾ। ਮੋਦੀ ਸਾਹਿਬ ਨੇ ਕਿਹਾ ਕਿ ਚੋਰ ਲੱਗਦੇ ਆ ਲਾਈਨਾਂ 'ਚ ਜਿਨ੍ਹਾਂ ਕੋਲ ਕਾਲਾ ਧਨ ਹੈ। ਕੋਈ ਕਾਲੇ ਧਨ ਦੇ ਵਿੱਚ ਚੋਰ ਦੀ ਬਜਾਏ ਗਰੀਬ ਆਦਮੀ ਲਾਈਨ 'ਚ ਲੱਗਾ ਜਾਂ ਕੋਈ ਅਮੀਰ ਕੋਈ ਲਾਈਨ 'ਚ ਨਾ ਵੇਖਿਆ ਹੋਵੇ ਤੇ ਮੈਨੂੰ ਜਿੱਥੇ ਮਰਜ਼ੀ ਭਾਲਣ।
ਸੋ ਇਹਨਾਂ ਨੇ ਕਾਂਗਰਸ ਨੂੰ ਚੁਣਿਆ ਹੈ ਤੇ ਕਾਂਗਰਸ ਨੂੰ ਵੋਟ ਕਰਨ ਦਾ ਦਾਅਵਾ ਕੀਤਾ ਹੈ। ਹੋਰ ਵੀ ਲੋਕ ਨੇ ਇੱਥੇ, ਕਾਫੀ ਲੋਕ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਫਿਲਹਾਲ ਅਸੀਂ ਬਾਜ਼ਾਰ ਦਿਖਾਉਣਾ ਚਾਹਾਂਗੇ। ਇਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਮਨਦੀਪ ਸਿੰਘ ਮੰਨਾ, ਜਿਹੜੇ ਕਾਂਗਰਸ ਤੋਂ ਬਾਗੀ ਹੋ ਕੇ ਨੇ, ਉਹ ਵੀ ਲੜ ਰਹੇ ਨੇ ਚੋਣ। ਹਲਕਾ ਪੂਰਬੀ ਤੋਂ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਵਰਕਰ ਵਲੰਟੀਅਰ ਤੇ ਮੱਝ ਅੰਮ੍ਰਿਤਸਰ ਦੇ ਵਿੱਚੋਂ ਜ਼ੋਨਲ ਰਹੇ ਨੇ, ਜ਼ੋਨਲ, ਉਹ ਵੀ ਇਥੋਂ ਚੁਣਾਵ ਲੜਨ ਜਾ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਕੁਝ ਨੌਜਵਾਨ ਲੋਕਾਂ ਦੇ ਕੋਲੋਂ ਵੀ ਪੁੱਛਿਆ ਜਾਵੇ ਕਿ ਆਖਰ ਉਹ ਕਿਸ ਨੂੰ ਜਿਹੜਾ ਵੋਟ ਕਰਨਗੇ। ਸਾਡੇ ਨਾਲ ਉਹ ਲੜਕੇ ਬੈਠੇ ਨੇ, ਨੌਜਵਾਨ ਮੁੰਡੇ ਨੇ, ਮੇਰੇ ਖਿਆਲ ਨਾਲ ਇਹਨਾਂ ਦੀ ਪਹਿਲੀ ਵਾਰੀ ਵੋਟ ਇਹਨਾਂ ਨੇ ਵੋਟ ਕਰਨੀ ਹੋਵੇਗੀ। ਇਹਨਾਂ ਨੂੰ ਪੁੱਛਦੇ ਹਾਂ ਕਿੰਨੇ ਵੋਟ ਕਿਹਨੂੰ ਵੋਟ ਪਾ ਰਹੇ ਨੇ।
ਅਹ ਕੀ ਨਾਮ ਵੀਰੇ?
ਸਰ ਸੰਦੀਪ ਸੰਦੀਪ।
ਪਹਿਲੇ ਵੋਟ ਪਾਈ ਕਦੀ?
ਸਰ ਇਹ ਬਣੀ ਨਹੀਂ ਹੈ, ਇਹ ਬਣਵਾਉਣੀ ਹੈ ਸਰ।
ਇਸ ਵਾਰੀ ਪਾ ਰਹੇ ਹੋ?
ਸਰ ਨਹੀਂ। ਸਰ ਸਰ ਉਹਨੂੰ ਕਾਂਗਰਸ ਨੂੰ ਪਾਉਂਦੇ।
ਜੇ ਬਣੀ ਹੁੰਦੀ ਤੇ ਕਿਹਨੂੰ ਪਾਉਂਦੇ? ਤੁਸੀਂ?
ਕਾਂਗਰਸ।
ਕਾਂਗਰਸ। ਸੋ ਨੌਜਵਾਨਾਂ ਦਾ ਰੁਝਾਨ ਵੀ ਇਸ ਹਲਕੇ ਤੋਂ ਲਗਭਗ ਜਿਹੜਾ ਹੈ ਕਾਂਗਰਸ ਦੇ ਵੱਲ ਹੀ ਹੈ, ਪਰ ਫਿਲਹਾਲ ਅਜੇ ਹੋਰ ਬੜਾ ਮੌਕਾ ਹੈ, ਅਸੀਂ ਹੋਰ ਲੋਕਾਂ ਨੂੰ ਮਿਲਾਂਗੇ, ਹੋਰ ਲੋਕਾਂ ਤੋਂ ਜਾਣਕਾਰੀ ਲਵਾਂਗੇ। ਹੋ ਸਕਦਾ ਹੈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਲੋਕੀ ਪਸੰਦ ਕਰਨ ਦਾ ਦਿਖਾਣ। ਸੋ ਅਹ, ਨੌਜਵਾਨ ਤੇ ਬਜ਼ੁਰਗ ਲੋਕਾਂ ਨੂੰ ਵੀ ਪੁੱਛ ਲਿਆ, ਹੁਣ ਵਾਰੀ ਆਈ ਹੈ ਕੁਝ ਮਹਿਲਾਵਾਂ ਦੀ। ਸਾਡੇ ਨਾਲ ਕੁਝ ਔਰਤਾਂ ਵੀ ਨੇ। ਅਮ, ਤੁਸੀਂ ਕਿਹਨੂੰ ਬੀਜੀ ਵੋਟ ਕਰਨੀ ਜੀ?
ਮੈਂ ਵੋਟ ਕਰਾਂਗੀ ਕਾਂਗਰਸ ਨੂੰ, ਡਾਕਟਰ ਨਵਜੋਤ ਸਿੰਘ ਸਿੱਧੂ ਨੂੰ, ਕਿਉਂਕਿ ਮੈਂ ਅਕਾਲੀ ਦਲ ਦੇ ਵਿੱਚ ਹੈਗੀ ਸਾਂ। ਅਕਾਲੀ ਦਲ ਚੋਂ ਨਿਕਲ ਕੇ ਮੈਂ ਬਾਈ ਤਰੀਕ ਜਨਵਰੀ ਦੇ ਕਾਂਗਰਸ ਵਿੱਚ ਮੈਂ ਜੁਆਇਨ ਕੀਤਾ ਹੈ। ਵੋਟ ਪਾਵਾਂਗੀ ਤੇ ਕਾਂਗਰਸ ਨੂੰ ਪਾਵਾਂਗੀ, ਹੋਰ ਕਿਸੇ ਨੂੰ ਨਹੀਂ ਪਾਵਾਂਗੀ। ਸਿੱਧੂ ਮੈਡਮ ਨੂੰ ਜਿਤਾਵਾਂਗੀ ਮੈਂ।
ਅਕਾਲੀ ਦਲ ਨੂੰ ਕਿਉਂ ਛੱਡਿਆ?
ਅਕਾਲੀ ਦਲ ਨੂੰ ਇਸ ਕਰਕੇ ਛੱਡਿਆ ਵੀ ਜਦੋਂ ਅਸੀਂ ਇੰਨੇ ਚਿਰ ਦੇ ਪੰਜਾਹ ਸਾਲ ਦੇ ਅਕਾਲੀਆਂ ਦੇ ਨਾਲ ਆ, ਕੋਈ ਸਾਡੀ ਗੱਲ ਨਹੀਂ ਸੁਣੀ, ਕੋਈ ਫੋਨ ਨਹੀਂ ਸੁਣਦਾ।
ਹੂੰ
ਜੇ ਫੋਨ ਕਰਦੇ ਆ ਤਾਂ ਫੋਨ ਬੰਦ ਕਰ ਦਿੰਦੇ ਆਵਾਜ਼ ਸੁਣ ਕੇ। ਇਸ ਕਰਕੇ ਸਾਨੂੰ ਗੁੱਸਾ ਚੜਿਆ ਤੇ ਅਸੀਂ ਅਕਾਲੀ ਦਲ ਛੱਡ ਕੇ ਤੇ ਕਾਂਗਰਸ 'ਚ ਆ ਗਏ ਹਾਂ।
ਹਲਕੇ ਦੇ ਕੌਂਸਲਰ ਅਕਾਲੀ ਨੇ।
ਹੈ ਅਕਾਲੀ ਨੇ, ਪਰ ਨਹੀਂ, ਅਸੀਂ ਵੋਟ ਕਾਂਗਰਸ ਨੂੰ ਪਾਵਾਂਗੇ। ਮੈਂ ਛੇਵੀਂ ਵਾਰ ਪ੍ਰਧਾਨ ਬਣ ਚੁੱਕੀ ਹਾਂ ਇੱਥੋਂ ਦੀ, ਪਰ ਹੁਣ ਮੈਂ ਕਾਂਗਰਸ ਦੇ ਨਾਲ ਹੀ ਜੁੜਾਂਗੀ। ਕਾਂਗਰਸ ਨੂੰ ਇਹ ਵੀ ਆਖਾਂਗੀ ਵੀ ਜੋ ਬੀਬੀਆਂ ਨੇ, ਇਹਨਾਂ ਦੀਆਂ ਜੋ ਪੈਨਸ਼ਨਾਂ ਨੇ, ਜੋ ਔਰਤਾਂ ਨੇ, ਇਹਨਾਂ ਨੂੰ ਪੈਨਸ਼ਨਾਂ ਮਿਲਣੀਆਂ ਚਾਹੀਦੀਆਂ ਨੇ, ਇਹਨਾਂ ਦੇ ਕਾਰਡ ਬਣਨੇ ਚਾਹੀਦੇ ਨੇ, ਕਿਉਂਕਿ ਸਾਡੇ ਮਗਰ ਲੋਕ ਪੈਂਦੇ ਨੇ ਵੀ ਤੁਸੀਂ ਪ੍ਰਧਾਨ ਜੇ ਤੇ ਤੁਸੀਂ ਸਾਡੇ ਕਾਰਡ ਬਣਾਓ। ਅਸੀਂ ਕਾਰਡ ਕਿੱਥੋਂ ਬਣਾਈਏ ਜਦੋਂ ਉਹ ਨਾ ਸਾਨੂੰ ਬਣਾ ਕੇ
ਸੋ ਸੋ ਇਹਨਾਂ ਦਾ ਵੀ ਰੁਝਾਨ ਜਿਹੜਾ ਹੈ ਕਾਂਗਰਸ ਦੇ ਵੱਲ ਹੀ ਹੈ। ਮੇਰੇ ਕੋਲ ਅਹ, ਅਸੀਂ ਇੱਥੇ ਮੈਡੀਕਲ ਸ਼ਾਪ ਤੇ ਆ ਗਏ ਹਾਂ। ਸਰ, ਕਿਹਨੂੰ ਵੋਟ ਕਰ ਰਹੇ ਹੋ ਸਰ?
ਅਸੀਂ ਕਾਂਗਰਸ ਨੂੰ ਵੋਟ ਕਰ ਰਹੇ ਹਾਂ। ਇਸ ਵਾਰ ਕਾਂਗਰਸ ਨੂੰ ਵੋਟ ਪਾਵਾਂਗੇ ਕਿਉਂਕਿ ਅਸੀਂ ਇਹਨਾਂ ਨੂੰ ਦਸ ਸਾਲ ਤੋਂ ਦੇਖ ਰਹੇ ਹਾਂ, ਇਹ ਕੰਮ ਨਹੀਂ ਕਰ ਰਹੇ, ਸਿਰਫ ਇਹ ਪ੍ਰਚਾਰ ਹੀ ਕਰ ਰਹੇ ਨੇ। ਜੇ ਕੋਈ ਕੰਮ ਹੁੰਦਾ ਤੇ ਉਹ ਸਹੀ ਨਹੀਂ ਹੁੰਦਾ। ਜੇ ਲੋਕਾਂ ਨੂੰ ਵਾਟਰ ਸਪਲਾਈ ਦੀ ਸਾਡੇ ਇਲਾਕੇ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਹੈਗੀ ਹੈ ਪਾਣੀ ਦੀ। ਇਹਨਾਂ ਦੇ ਰਾਜ ਵਿੱਚ ਜੇ ਕੋਈ ਕੰਮ ਕਰਾਉਂਦਾ ਸੀ ਤਾਂ ਉਹਦੇ 'ਚ ਅੜਚਨਾਂ ਹੀ ਆਉਂਦੀਆਂ ਸੀ। ਅੱਜ ਵੀ ਅਸੀਂ ਗੰਦਾ ਪਾਣੀ ਪੀਣ ਨੂੰ ਇੱਥੇ ਹੈਗੇ ਆ ਮੁਹਤਾਜ, ਲੋਕਾਂ ਦੇ ਪੇਟ ਖਰਾਬ ਨੇ, ਹੈਜ਼ਾ ਹੋਣ ਦਾ ਡਰ ਹੈ ਲੋਕਾਂ ਨੂੰ ਹਰ ਵੇਲੇ। ਇਸ ਕਰਕੇ ਬਹੁਤ ਹੀ ਬੁਰਾ ਹਾਲ ਹੈ ਪਾਣੀ ਦੇ ਥਰੂ ਤੇ।
ਇਹ ਵਾਰਡ ਨੰਬਰ ਕਿੰਨਾ ਬਣਿਆ?
ਵਾਰਡ ਨੰਬਰ ਅਠਾਈ ਪੈਂਦਾ ਜੀ।
ਕਿਹਦੇ ਕੋਲ ਆਇਆ?
ਇਹ ਵਾਰਡ ਨੰਬਰ ਅਠਾਈ ਕਾਮਰੇਡ ਰਾਜਕੁਮਾਰ ਜੀ ਕੌਂਸਲਰ ਨੇ ਇਹਨਾਂ ਦੇ। ਹੁਣ ਉਹ ਵੀ ਕੁਛ ਨਹੀਂ ਕਰਦੇ, ਉਹਨਾਂ ਦੀ ਹੁੰਦੀ ਕੁਛ ਨਹੀਂ, ਕਿਉਂਕਿ ਉਹ ਪਾਰਟੀ ਦੇ ਨਾਲ ਨਹੀਂ ਹੈਗੇ ਤੇ ਉਹਨਾਂ ਦੀ ਕੋਈ ਸੁਣਦਾ ਨਹੀਂ। ਇਸ ਕਰਕੇ ਅਸੀਂ ਤੇ ਸੰਤਾਪ ਹੀ ਹੋ ਰਹੇ ਹਾਂ ਇੱਥੇ। ਦਸ ਸਾਲ ਤੋਂ ਉਹ ਕੌਂਸਲਰ ਨੇ ਤੇ ਦਸ ਸਾਲ ਤੋਂ ਅਸੀਂ ਸੰਤਾਪ ਹੋ ਰਹੇ ਹਾਂ।
ਸੋ ਸੋ ਕਾਂਗਰਸ ਦਾ ਜਿਹੜਾ ਹੈ ਵਾਰਡ ਨੰਬਰ ਅਠਾਈ ਦੇ ਵਿੱਚੋਂ ਅਹ, ਕਾਫੀ ਅਹ, ਵੱਡਾ ਵਕਬਾ ਹੈ ਤੇ ਹਾਲਾਂਕਿ ਅ, ਦੇਖਣ ਨੂੰ ਮਿਲ ਰਿਹਾ ਹੈ, ਪਰ ਫਿਲਹਾਲ ਅਜੇ ਹੋਰ ਵਾਰਡਾਂ ਵੀ ਅਸੀਂ ਜਾਣੀਆਂ, ਹੋਰ ਤੋਂ ਵੀ ਦੇਖਾਂਗੇ ਕੌਣ-ਕੌਣ ਕਿਸ ਨੂੰ ਪਸੰਦ ਕਰ ਰਿਹਾ ਹੈ ਤੇ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਪੂਰੇ ਸਰਵੇ ਦਾ ਹਾਲ। Camera person camera person Sonu Sodhi ਦੇ ਨਾਲ ਵਿਕਰਮ ਗਿੱਲ, Khabar Har Pal India, ਅੰਮ੍ਰਿਤਸਰ।
ਸਾਨੂੰ ਟੱਟੀ ਵਾਲਾ ਪਾਣੀ ਗਲੀ ਦਿਆਂ ਨੂੰ ਪੀਂਦੇ। ਹਾਂ, ਮੇਰਾ ਨਾਮ ਰਮੇਸ਼ ਰਾਣੀ, ਗਲੀ ਨੰਬਰ ਇੱਕ, ਦਸ਼ਮੇਸ਼ ਨਗਰ ਦੀ। ਅੱਗੇ ਅਸੀਂ ਪਾਉਂਦੇ ਰਹੇ ਹਾਂ ਫੁੱਲ ਵਾਲਿਆਂ ਨੂੰ, ਐਤਕੀ ਅਸੀਂ ਨਹੀਂ ਪਾਣੀ। ਕਿਉਂ ਨਹੀਂ ਪਾਣੀ? ਸਾਡੀ ਕੋਈ ਸੁਣਾਈ ਨਹੀਂ ਕਰਦੇ। ਆ ਜਾਂਦੇ ਨੇ, ਅੱਛਾ ਅੱਛਾ ਕਹਿ ਜਾਂਦੇ, ਜਦੋਂ ਵੋਟਾਂ ਲੈਣੀਆਂ ਜਦੋਂ ਆ ਜਾਂਦੇ, ਜਦੋਂ ਵੋਟਾਂ ਨਿਕਲ ਜਾਂਦੀਆਂ ਕੁਰਸੀ ਲਾ ਕੇ ਖਿਸਕ ਜਾਂਦੇ ਨੇ। ਕੋਈ ਸੁਣਾਈ ਨਹੀਂ ਕਰਦੀ। ਬੱਚੇ ਮੇਰੇ ਸਿੱਧੇ ਨੇ, ਦਿਮਾਗ ਦੇ ਹੌਲੇ ਨੇ, ਉਹ ਬੱਚਿਆਂ ਨੂੰ ਕੋਈ ਪੁੱਛ ਗਿੱਛ ਕੱਖ ਨਹੀਂ ਹੈਗਾ। ਮੇਰਾ ਆਦਮੀ ਮਰ ਗਿਆ ਦਾ, ਸਿੱਧੇ ਤਿੰਨ ਬੱਚੇ ਨੇ, ਅਸੀਂ ਰੋਟੀ ਤੋਂ ਵੀ ਆਤਰ ਆ।
ਕਿਹਨੂੰ ਵੋਟ ਪਾਉਣੀ ਹੈ? ਕਿਹਨੂੰ ਵੋਟ ਪਾਉਣੀ?
ਅੱਗੇ ਅਸੀਂ ਵੋਟ ਪਾਉਂਦੇ ਰਹੇ ਹਾਂ ਫੁੱਲ ਵਾਲਿਆਂ ਨੂੰ, ਐਤਕੀ ਮੇਰਾ ਤੇ ਇਰਾਦਾ ਕਿਹਨੂੰ ਪਾਵਾਂ, ਕਿਹਨੂੰ ਨਾ ਹੀ ਪਾਵਾਂ।
ਸੋ ਇਹ ਤਾਂ ਬਹੁਤ ਹੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਇਹਨਾਂ ਨੇ ਸਿੱਧਾ ਹੀ ਕਹਿ ਦਿੱਤਾ ਕਿ ਇਸ ਵਾਰੀ ਤੇ ਮੇਰਾ ਜੀ ਕਰਦਾ ਕਿਸੇ ਨੂੰ ਵੋਟ ਹੀ ਨਾ ਪਾਵਾਂ। ਧੰਨਵਾਦ। ਸੋ ਚੋਣ ਸਰਵੇ ਦੇ ਇਸ ਰੁਝਾਨ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਮੋਹਕਮਪੁਰਾ ਚੌਂਕ ਦੇ ਵਿੱਚ, ਲੋਕਾਂ ਦਾ ਰੁਝਾਨ ਜਾਣਨ ਵਾਸਤੇ ਕਿ ਕੌਣ ਕਿਹਨੂੰ ਪਸੰਦ ਕਰ ਰਿਹਾ, ਕਿਹੜੀ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ। ਹਲਕੇ ਦਾ ਜਿਹੜਾ ਹਾਲ ਹੈ ਉਹ ਤਾਂ ਮੇਰਾ ਕੈਮਰਾਮੈਨ ਦਿਖਾਈ ਦੇਵੇਗਾ ਕਿ ਕਿਸ ਤਰ੍ਹਾਂ ਦਾ ਹੈ। ਇਹ ਸੀਵਰੇਜ ਦਾ ਬੁਰਾ ਹਾਲ ਹੈ। ਇਹ ਤਾਂ ਮੈਂ ਕੈਮਰਾਮੈਨ ਨੂੰ ਪਹਿਲੇ ਕਹਾਂਗਾ ਇਹੋ ਹੀ ਦਿਖਾ ਦਿੱਤਾ ਜਾਵੇ, ਉਸ ਤੋਂ ਬਾਅਦ ਹੀ ਲੋਕਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਉਹ ਆਖਿਰ ਇਸ ਪਰੇਸ਼ਾਨੀਆਂ ਤੋਂ ਬਚਣ ਵਾਸਤੇ ਇਸ ਵਾਰ ਵੋਟ ਕਿਹਨੂੰ ਕਰਨਗੇ ਤੇ ਕਿਹਨੂੰ ਆਪਣਾ ਐਮਐਲਏ ਚੁਣਨ ਜਾ ਰਹੇ ਨੇ। ਹਲਕੇ ਦੇ ਵਿੱਚੋਂ ਤਿੰਨ ਉਮੀਦਵਾਰ ਜਿਹੜੇ ਨੇ ਮੁੱਖ ਨੇ, ਆਮ ਆਦਮੀ ਪਾਰਟੀ ਵੱਲੋਂ ਸਰਬਜੋਤ ਸਿੰਘ, ਕਾਂਗਰਸ ਵੱਲੋਂ ਨਵਜੋਤ ਸਿੰਘ ਸਿੱਧੂ, ਅਕਾਲੀ ਭਾਜਪਾ ਵੱਲੋਂ ਰਾਜੇਸ਼ ਕੁਮਾਰ ਹਨੀ। ਐਡਵੋਕੇਟ ਨੇ ਹਨੀ, ਪਰ ਪਹਿਲੇ ਕਾਉਂਸਲਰ ਰਹਿ ਚੁੱਕੇ ਨੇ। ਹੁਣ ਦੇਖਦੇ ਹਾਂ ਐਮਐਲਏ ਦੇ ਵਾਸਤੇ ਉਹਨਾਂ ਨੂੰ ਲੋਕ ਪਸੰਦ ਕਰਦੇ ਆ ਕਿ ਨਹੀਂ। ਇੱਥੇ ਮੇਰੇ ਨਾਲ ਕਈ ਲੋਕ ਬੈਠੇ ਨੇ, ਸਾਰਿਆਂ ਤੋਂ ਪੁੱਛਾਂਗੇ, ਅਮੀਰ ਤੋਂ ਵੀ ਤੇ ਗਰੀਬ ਤੋਂ ਵੀ, ਕਿਹਨੂੰ ਵੋਟ ਪਾਉਣਾ ਚਾਹੁੰਦਾ ਹੈ ਕੋਈ ਤੇ ਕਿਹਨੂੰ ਜਿਤਾਉਣਾ ਚਾਹੁੰਦਾ ਹੈ। ਪਹਿਲੇ ਬਜ਼ੁਰਗਾਂ ਤੋਂ ਸ਼ੁਰੂ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਤਰਸੇਮ ਲਾਲ ਜੀ।
ਕਿਹਨੂੰ ਵੋਟ ਕਰ ਰਹੇ ਹੋ?
ਦੇਖੋ, ਸਮੇਂ ਦੇ ਮੁਤਾਬਕ ਦੱਸਿਆ ਜਾਏਗਾ ਇਹ।
ਚਾਰ ਤਰੀਕ ਰਹਿ ਗਏ, ਚਾਰ ਦਿਨ, ਕਿੰਨਾ ਕੁ ਸਮਾਂ ਹੋਰ ਚਾਹੀਦਾ ਜੀ ਸੋਚਣ ਲਈ?
ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ।
ਸੋ ਬਜ਼ੁਰਗਾਂ ਦਾ ਕਹਿਣਾ ਹੈ ਕਿ ਕਾਂਗਰਸ ਨੂੰ ਵੋਟ ਪਾਉਣਗੇ। ਤੁਸੀਂ ਕਿਹਨੂੰ ਵੋਟ ਕਰ ਰਹੇ ਹੋ?
हम भी कांग्रेस पंजा को।
ਕਿਉਂ?
हाँ जी, क्यों क्यों हमको इनको आम आमदनी पैदा है।
ਕੀ ਬਾਤ। ਬਜ਼ੁਰਗੋ, ਤੁਸੀਂ ਕਿਹਨੂੰ ਵੋਟ ਕਰ ਰਹੇ ਹੋ?
ਕਾਂਗਰਸ ਨੂੰ ਪਾਵਾਂਗੇ।
ਕਿਹਨੂੰ?
ਕਾਂਗਰਸ ਨੂੰ, ਹਾਂ।
ਆਖਰ ਕਿਉਂ ਕਾਂਗਰਸ ਹੀ?
ਐਰਕਾਂ ਹਵਾ ਬਦਲੀ ਹੈ। ਹਾਂ,
ਨਹੀਂ, ਤੁਸੀਂ ਹਵਾ ਬਦਲੀ ਵੱਲ ਵੇਖ ਕੇ ਵੋਟ ਕਰ ਰਹੇ ਹੋ ਕਿ ਤੁਹਾਡਾ
ਨਹੀਂ, ਉਸ ਤਰ੍ਹਾਂ ਕੰਮ ਵੀ ਕਰਨਗੇ, ਐਸੀ ਗੱਲ ਨਹੀਂ।
ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਉਹਨਾਂ ਬਾਰੇ ਵੀ ਚਲੋ ਕੰਮ ਤਾਂ ਨਾ ਕੀਤੇ, ਪਰ ਐਰਕਾਂ ਲੋਕਾਂ ਦਾ ਹਿਸਾਬ ਕਿਤਾਬ ਇਹ ਬੰਨੇ।
ਹੂੰ ਸੋ ਇਹਨਾਂ ਨੇ ਲੋਕਾਂ ਦੇ ਰੁਝਾਨ ਨੂੰ ਵੇਖ ਰੁਝਾਨ ਨੂੰ ਵੇਖਦੇ ਹੋਏ ਆਪਣਾ ਫੈਸਲਾ ਲਿਆ ਕਿ ਕਾਂਗਰਸ ਨੂੰ ਵੋਟ ਪਾਉਣ ਕਰਨੀ ਹੈ। ਤੁਸੀਂ ਕਿਹਨੂੰ ਵੋਟ ਕਰ ਰਹੇ ਹੋ?
ਅਸੀਂ ਤਾਂ ਭਾਈ ਫੌਜੀਆਂ ਦੇ ਮੁੰਡੇ ਆ ਤੇ ਕਾਂਗਰਸ ਦੇ ਵੋਟ ਡਾਲਨੇ ਹੈ। ਹਾਂਜੀ। ਤੇ ਕਾਂਗਰਸ ਨੇ ਕਾਂਗਰਸ ਨੇ ਹੁਣ ਸਾਡੇ ਪੱਚੀ ਸਾਲ ਬੀਤ ਗਏ ਆ, ਯਾਨੀ ਕਿ ਸਾਡੇ ਪੈਂਤੀ ਸਾਲ ਬੀਤੇ ਆ ਤੇ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਜਦੋਂ ਅਸੀਂ ਘਰੋਂ ਤੁਰਦੇ ਹਾਂ ਤੇ ਪੰਦਰਾਂ ਰੁਪਈਆਂ ਦਾ ਆਟਾ ਪੀਪੇ ਵਿੱਚ ਪਵਾ ਲੈਂਦੇ ਹਾਂ ਉਦੋਂ ਕਾਂਗਰਸ ਦੇ ਰਾਜ ਵਿੱਚ।
ਕੀ ਕੀਤਾ ਕਾਂਗਰਸ ਨੇ?
ਹੁਣ ਸਾਡੇ ਪੈਂਤੀ ਸਾਲ ਬੀਤਣ ਤੋਂ ਬਾਅਦ ਅਸੀਂ ਕੱਲ ਪੰਜ ਸੌ ਦਾ ਆਟਾ ਲਿਆਂਦਾ, ਉਹ ਮੈਂ ਇਦਾਂ ਹੀ ਚੁੱਕ ਲਿਆਂਦਾ, ਤੇ ਜੇ ਮੈਂ ਉਦੋਂ ਚੁੱਕ ਕੇ ਲਿਆਂਦਾ ਤੇ ਮੇਰੇ ਕੋਲ ਚੁੱਕਿਆ ਨਾ ਜਾਂਦਾ। ਤੇ ਹੁਣ ਅਸੀਂ ਤੇ ਕਾਂਗਰਸ ਨੂੰ ਵੋਟ ਹਰ ਵਕਤ ਹੀ ਪਾਉਂਦੇ ਹਾਂ ਤੇ ਹਰ ਵਕਤ ਹੀ ਪਾਵਾਂਗੇ।
ਕੌਣ ਲੜ ਰਿਹਾ ਕਾਂਗਰਸ ਵੱਲੋਂ?
ਨਵਜੋਤ ਸਿੰਘ ਸਿੱਧੂ ਭਾਜੀ।
ਤੋ ਇਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਚੁਣਨ ਦਾ ਫੈਸਲਾ ਲਿਆ ਹੈ। ਹੋਰ ਵੀ ਲੋਕ ਨੇ ਮੇਰੇ ਨਾਲ ਇੱਥੋਂ, ਇਹਨਾਂ ਨੂੰ ਪੁੱਛਦੇ ਆ, ਕਿਹਨੂੰ ਵੋਟ ਪਾ ਰਹੇ ਹੋ?
ਅਸੀਂ ਮਹਾਰਾਜ ਜੀ ਕਾਂਗਰਸ ਨੂੰ ਪਾਉਂਦੇ ਹਾਂ।
ਪਹਿਲੇ ਕਿਹਨੂੰ ਪਾਈ ਸੀ?
ਹਾਂਜੀ, ਪਹਿਲੇ ਵੀ ਕਾਂਗਰਸ ਨੂੰ ਪਾਈ ਦੀ ਆ।
ਪਹਿਲੇ ਕਿਹਨੂੰ ਪਾਈ? ਕਿਉਂ ਫੈਸਲਾ ਲਿਆ ਕਾਂਗਰਸ ਵੱਲ ਹੀ?
ਹਾਂਜੀ,
ਕਾਂਗਰਸ ਵੱਲ ਕਿਉਂ ਫੈਸਲਾ ਲਿਆ?
ਲੋ ਮਹਾਰਾਜ ਜੀ ਦੱਸੋ, ਫੈਸਲਾ ਕਾਹਦਾ ਲੈਣਾ ਵਾ?
ਹੂੰ
ਆਪਣੀ ਦਿਲ ਦੀ ਤਮੰਨਾ ਵਾ।
ਠੀਕ ਹੈ, ਇਹਨਾਂ ਨੇ ਆਪਣੇ ਮਨ ਦੀ ਗੱਲ ਸੁਣਦੇ ਹੋਏ ਫੈਸਲਾ ਲਿਆ ਹੈ ਕਿ ਕਾਂਗਰਸ ਨੂੰ ਵੋਟ ਪਾਉਣਗੇ। ਹਾਂਜੀ, ਤੁਸੀਂ ਕਿਹਨੂੰ ਵੋਟ ਪਾ ਰਹੇ ਹੋ?
ਅਸੀਂ ਤੇ ਅ, ਕਾਂਗਰਸ ਨੇ ਵਿਕਾਸ ਕੀਤਾ ਇਲਾਕੇ 'ਚ ਤੇ ਅਸੀਂ ਕਾਂਗਰਸ ਨੂੰ ਵੋਟ ਪਾਉਣੀ ਚਾਹੁੰਦੇ ਹਾਂ।
ਸਰਕਾਰ ਤਾਂ ਅਕਾਲੀ ਭਾਜਪਾ ਦੀ।
ਨਾ ਨਾ, ਸਰਕਾਰ ਬੰਨੀ ਕਾਂਗਰਸ ਦੀ, ਪੈਂਹਠ ਸੀਟਾਂ ਜਾਣੀਆਂ ਕਾਂਗਰਸ ਦੀਆਂ।
ਨਹੀਂ, ਮੈਂ ਸਰਕਾਰ ਬਣਦੇ ਨਹੀਂ ਗੱਲ ਕਰ ਰਿਹਾ, ਪਹਿਲੀ ਸਰਕਾਰ ਮੈਂ ਅਕਾਲੀ ਭਾਜਪਾ ਭਾਜਪਾ ਦੀ।
ਪਹਿਲੀ ਪਹਿਲੀ ਸਰਕਾਰ ਨੇ ਕਿਸੇ ਦਾ ਕੰਮ ਹੀ ਨਹੀਂ ਕੀਤਾ। ਨੋਟਬੰਦੀ ਨੇ ਲੋਕਾਂ ਨੂੰ ਭੁੱਖਿਆਂ ਮਾਰ ਛੱਡਿਆ, ਕਾਰੋਬਾਰ ਦਾ ਬੇੜਾ ਗਰਕ ਕਰ ਛੱਡਿਆ।
ਸੋ ਇਹ ਨੋਟਬੰਦੀ ਤੋਂ ਪਰੇਸ਼ਾਨ ਹੋ ਕੇ ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਜਿਹੜਾ ਇਸ ਹਲਕੇ ਦਾ ਵਿਕਾਸ ਕਰ ਰਹੀ ਸੀ, ਹੁਣ ਵੀ ਕਾਂਗਰਸ ਹੀ ਵਿਕਾਸ ਕਰੇਗੀ। ਕਿਹਨੂੰ ਵੋਟ ਪਾ ਰਹੇ ਹੋ ਜੀ?
ਕਾਂਗਰਸ ਨੂੰ ਭਾਜੀ।
ਸਰ, ਮੈਡਮ ਸਿੱਧੂ ਨੂੰ, ਕਾਂਗਰਸ ਨੂੰ।
ਕਾਂਗਰਸ ਨੂੰ, ਕਾਂਗਰਸ ਨੂੰ ਭਾਜੀ।
ਸੋ ਇਹ ਸਾਰੇ ਮੁਹੱਲੇ ਨੇ ਲਗਭਗ ਕਾਂਗਰਸ ਤੇ ਮੋਹਰ ਲਗਾ ਦਿੱਤੀ ਹੈ। ਇਸ ਹਲਕੇ ਤੋਂ, ਇਸ ਮੁਹੱਲੇ ਤੋਂ ਤਾਂ ਕਾਂਗਰਸ ਜੇਤੂ ਹੋ ਹੀ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਵੀ ਇਸ ਹ- ਹਲਕੇ ਦੇ ਵਿੱਚੋਂ ਆ ਰਹੀ ਹੈ, ਪਰ ਕਿਸੇ ਵੀ ਅਜੇ ਤੱਕ ਫਿਲਹਾਲ ਤੱਕ ਜਿਹੜਾ ਆਮ ਆਦਮੀ ਪਾਰਟੀ ਜਾਂ ਭਾਜਪਾ ਨੂੰ ਕਿਸੇ ਨੇ ਵੋਟ ਦੇਣ ਦਾ ਕੋਈ ਵੀ ਫੈਸਲਾ ਨਹੀਂ ਦਿਖਾਇਆ ਆਪਨੇ। ਕੈਮਰਾ ਪਰਸਨ ਸੋਨੂ ਸੋਢੀ ਦੇ ਨਾਲ ਵਿਕਰਮ ਗਿੱਲ, Khabar Har Pal India, ਅੰਮ੍ਰਿਤਸਰ।